ਮੈਦਾਨ ਦੇ ਵਿੱਚ ਪੁੱਜ ਜਾਣਗੀਆਂ। ਹਾਂਜੀ ਮਨਦੀਪ ਜੀ।
ਆਹ ਕਹਿੰਦੇ ਦੋਵੇਂ ਟੀਮਾਂ ਤਿਆਰ ਨੇ ਮੈਚ ਖੇਡਣ ਲਈ, ਔਰ ਉਸ ਤੋਂ ਬਾਅਦ ਜਿਹੜਾ ਪਝੱਤਰ ਦਾ ਉਹ ਵੀ ਟੀਮਾਂ ਤਿਆਰ ਹਨ, ਫੇਰ ਕਿਤੇ ਜਾ ਕੇ ਫਾਈਨਲ ਵਿੱਚ ਟੀਮਾਂ ਪ੍ਰਵੇਸ਼ ਕਰਨਗੀਆਂ। ਫਾਈਨਲ ਮੈਚ ਵੀ ਸੰਗਤ ਨੇ ਦੇਖ ਕੇ ਜਾਣਾ। ਮੈਂ ਬੇਨਤੀ ਕਰੂੰ ਖਿਡਾਰੀ ਵੀਰਾਂ ਨੂੰ, ਆਪਾਂ ਸਮਾਂ ਬਚਾ ਲਈਏ। ਲੈ ਵੀ ਸਾਈਡਾਂ ਨੋਟ ਕਰਾਈ ਬਸੰਤ ਬਾਈ, ਕਿਹੜੇ ਪਾਸੇ ਕਿਹੜੀ ਟੀਮ ਆ?
ਜਿਹੜੀ ਟੀਮ ਰੌਂਤੇ ਪਿੰਡ ਦੀ ਹੈ, ਇਹ ਟੀਮ ਆ ਗਈ ਹੈ ਜੀ ਸਕੂਲ ਦੀ ਬਿਲਡਿੰਗ ਵਾਲੀ ਸਾਈਡ ਤੇ ਉਗੋਕਿਆਂ ਦੀ ਟੀਮ ਦੂਸਰੇ ਪਾਸੇ। ਲੋ ਪਹਿਲੀ ਰੇਡ ਹਿੰਮਤਪੁਰੇ ਦੀ ਧਰਤੀ ਦਾ ਕਹਿੰਦੇ ਦੁੱਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੇਰੇ ਮਿੱਤਰੋ। ਆਓ ਚਾਰ ਜਾਫੀ ਮੁੰਡੇ ਕਹਿੰਦੇ ਇਸ ਵੇਲੇ ਰਾਮ ਵਰਗੇ, ਕੋਮਲ ਵਰਗੇ, ਫਾਟਕ ਵਰਗੇ, ਪਰ ਸਾਹਮਣੇ ਵੇਖੋ ਵੀ ਨੰਬਰ ਇਸ ਵੇਲੇ ਦੁੱਲਾ ਕਹਿੰਦੇ ਹਿੰਮਤਪੁਰੇ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਇਹਦਾ ਕਹਿੰਦੇ ਟੂਸੇ ਪਿੰਡ ਹੈ ਮੇਰੇ ਮਿੱਤਰੋ। ਇਹ ਕਹਿੰਦੇ ਰਵੀ kabaddi ਪਾ ਰਿਹਾ ਆ। ਇਹ ਕਹਿੰਦੇ ਗਿੰਦੀ ਆਓ ਉਗੋਕੇ ਦੀ ਧਰਤੀ ਦਾ ਇੰਗਲੈਂਡ ਦਾ ਕਹਿੰਦੇ ਚੌਥੇ ਨੰਬਰ ਦਾ ਜਾਫੀ ਹੈ। ਇਹ ਕਹਿੰਦੇ ਗਿੰਦੀ ਹੈ ਮੇਰੇ ਵੀਰੋ, ਉਗੋਕਿਆਂ ਵਾਲਾ ਮੁੰਡਾ ਕਹਿੰਦੇ ਅੱਤ ਦੇ ਜੱਫੇ ਲਾਉਂਦਾ। ਉਹ kabaddi ਦੀ ਦੁਨੀਆ ਦੇ ਵਿੱਚ ਵੱਡਾ ਨਾਮ ਕਹਿੰਦੇ ਕਾਲੇ ਹੁਣਾਂ ਨੇ, ਗਿੰਦੀ ਹੁਣਾਂ ਨੇ।
ਉਧਰ ਕਹਿੰਦੇ ਆ ਜੱਫੇ ਦੇ ਖੋਜੋਗੇ ਗਿੰਦੀ ਉੱਗੋਕੇ ਵਾਲੇ ਲਈ ਪੰਜ ਸੌ ਦੇ ਮਾਨ ਸਨਮਾਨ, ਸੋਨਾ ਕੈਨੇਡਾ ਨਾਲ ਸਮੇਲ ਢਿੱਲੋਂ ਤੇ ਅਮਰਜੀਤ ਸਿੰਘ ਜੀ ਬਰਾੜ ਉਹਨਾਂ ਵੱਲੋਂ ਕਹਿੰਦੇ ਪੰਜ ਸੌ ਦੇ ਮਾਣ ਆ ਜੱਫੇ ਲਈ। ਉਹ ਮੁੰਡੇ ਨੇ ਬਹਿਜਾ ਬਹਿਜਾ ਕਰਵਾਤੀ, ਬਹਿਜਾ ਬਹਿਜਾ ਹੋਈ ਜਾਂਦੀ ਆ। ਆਹ ਕਹਿੰਦੇ ਦੂਜਾ ਸੈਮੀ ਖੇਡਿਆ ਜਾ ਰਿਹਾ, ਪੱਤੋ ਦੀ ਧਰਤੀ ਆ, ਚਾਰ ਖਿਡਾਰੀ ਤਿਆਰ ਨੇ ਕਿ ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ।
ਆਓ ਧੂ ਕਾਲਜੇ ਪਾਉਂਦੀ। ਉਹ ਭੋਲੂ ਕੈਨੇਡਾ ਵਾਲਾ ਕਹਿੰਦਾ ਵੀ ਰਾਮ ਜਿੰਨੇ ਜੱਫੇ ਲਾਵੇਗਾ ਪੰਜ ਪੰਜ ਸੌ ਦੇ ਵੱਡੇ ਮਾਣ। ਉਹ ਸਾਹਮਣੇ
ਉਧਰ ਉਧਰ ਆ ਜੱਫਾ ਵੀ ਪੰਜ ਸੌ ਦਾ ਰਾਮ ਦਾ, ਪੰਜ ਸੌ ਦਾ ਰਾਮ ਦਾ ਜੱਫਾ ਸੋਨਾ ਕੈਨੇਡਾ ਜਸਮੇਲ ਢਿੱਲੋਂ ਅਮਰਜੀਤ ਬਰਾੜ ਵੱਲੋਂ ਇਹ ਕਹਿੰਦੇ ਮਾਣ ਦਿੱਤੇ ਜਾ ਰਹੇ ਆ, ਕਿਉਂਕਿ ਮੁੰਡੇ ਦਾ ਜ਼ੋਰ ਲੱਗਿਆ ਪਿਆ ਇੱਕ ਜੱਫੇ ਤੇ, ਉਧਰ ਵੀ ਇੱਧਰ ਵੀ ਮਾਣ ਪੰਜ ਪੰਜ ਸੌ ਦੇ ਪੁੱਜਦੇ ਕੀਤੇ ਵੀਰਾਂ ਨੇ। ਸੁੱਖ ਬਰਾੜ ਪੱਤੋ ਜਿਨ੍ਹਾਂ ਦੀ ਕਹਿੰਦੇ ਐਫ ਸਪੋਰਟ ਦੀ ਖੇਡ ਕਲੱਬ ਨੂੰ, ਬੀਸੀ ਯੂਨਾਈਟਿਡ kabaddi ਫੈਡਰੇਸ਼ਨ ਨੂੰ ਬਹੁਤ ਵੱਡੀ ਦੇਣ ਆ। ਫੇਰ ਉਹੀ ਮੁੰਡਾ, ਫੇਰ ਉਹੀ ਮੁੰਡਾ, ਪਰ ਚੱਕਰ ਰਲਾਉਣੇ ਪੈਣੇ ਵੀਰਾ, ਚੱਕਰ ਲਾਉਣੇ ਪੈਣੇ ਆ। ਬਸੰਤ ਆ ਜਾ ਉੱਤੇ ਫੇਰ।
ਲਓ ਦੁੱਲੇ ਦੀ ਰੇਡ। ਲਵ ਔਲਖ ਕੈਨੇਡਾ ਕਹਿੰਦਾ ਵੀ ਰੌਂਤੇ ਵਾਲੇ ਜਿੰਨੇ ਜੱਫੇ ਲਾਉਣਗੇ ਪੰਜ ਪੰਜ ਸੌ ਦੇ ਵੱਡੇ ਮਾਣ ਹੋਣਗੇ। ਲਓ ਮੁੰਡੇ ਗੋਰੇ ਵਰਗੇ, ਕੋਮਲ ਵਰਗੇ, ਰਾਮ ਵਰਗੇ, ਸਾਹਮਣੇ ਕਹਿੰਦੇ ਫਾਟਕ ਮੇਰੇ ਮਿੱਤਰੋ ਉਹ ਰੌਂਤੇ ਵਾਲਾ, ਪਰ ਕਹਿੰਦੇ ਉਹ ਕਹਿੰਦੇ ਬਾਟਾਂ ਵੜਦਾ ਜਾਂਦਾ ਹਿੰਮਤਪੁਰੀਆ ਦੁੱਲਾ ਮੇਰੇ ਮਿੱਤਰੋ। ਲਓ ਅਗਲੀ ਰੇਡ ਫਿਰ ਕਹਿੰਦੇ ਟੂਸਿਆਂ ਵਾਲੇ ਰਵੀ ਦੀ ਪੈਂਦੀ ਹੈ। ਚਾਰ ਜਾਫੀ ਮੁੰਡੇ ਤਿਆਰ ਬਰ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ? ਸੁੱਖ ਬਰਾੜ ਹੁਣੀ ਤੇ ਕਹਿੰਦੇ ਅਮਰਜੀਤ ਬਾਈ ਹੁਣੀ ਵੱਡੇ ਗੱਫੇ ਲਾ ਰਹੇ ਆ ਮੇਰੇ ਮਿੱਤਰੋ। ਅੱਜ ਦਾ kabaddi tournament ਪੱਤੋ ਹੀਰਾ ਸਿੰਘ ਦੀ ਧਰਤੀ, ਕੱਲ ਨੂੰ ਦੁਨੀਆ ਦੇ ਵੱਡੇ ਸਟਾਰ ਮੇਰੇ ਵੀਰੋ ਆਹ ਭਾਗਾਂ ਵਾਲੀ ਗਰਾਊਂਡ ਦੇ ਵਿੱਚ ਪੁੱਜਣ ਜਾ ਰਹੇ ਹੈ। ਉਧਰ ਕਹਿੰਦੇ ਸਾਡਾ ਬੁਰਜ ਹਮੀਰੇ ਵਾਲਾ ਸੋਨਾ ਆਇਆ ਹੋਇਆ, ਰੋਮੀ ਵਰਗੇ, ਵਿੱਕੀ ਵਰਗੇ, ਉਹਨਾਂ ਵੀਰਾਂ ਦਾ ਵੀ ਸਤਿਕਾਰ ਹੈ। ਲਓ ਸਾਹਮਣੇ kabaddi ਪੈਂਦੀ ਹੈ।
ਭੋਲੂ ਕੈਨੇਡਾ ਸਾਡਾ ਵੱਡਾ ਬਾਈ, ਰੌਂਤੇ ਦਾ ਕੋਈ ਵੀ ਜਾਫੀ ਜਿੰਨੇ ਜੱਫੇ ਲਾਵੇਗਾ ਪੰਜ ਪੰਜ ਸੌ ਦੇ ਵੱਡੇ ਮਾਣ ਹੋਣਗੇ।
ਹੈਲੋ, ਓ ਪੰਜ ਪੰਜ ਸੌ ਦਿੱਤਾ ਜਾਣਾ। ਅਗਲੀ ਰੇਡ ਕਹਿੰਦੇ ਦੁੱਲੇ ਦੀ ਪੈਰੀ ਮੇਰੇ ਮਿੱਤਰ ਅਹਿਮਦਪੁਰੇ ਵਾਲੇ ਦੀ। ਆਹ kabaddi ਪੰਜ ਸੌ ਦੀ, ਜੇ ਜੱਫਾ ਲਾਦਾ ਜਾਫੀ ਦੇ, ਨਹੀਂ ਰੇਡਰ ਦੇ। ਆਹ ਦੁੱਲੇ ਦੀ ਪਈ ਹੋਈ ਰੇਡ, ਬੱਲੇ ਬੱਲੇ, ਪੰਜ ਸੌ, ਪੰਜ ਸੌ।
ਲਓ ਲਵ ਰੌਂਤੇ ਵਾਲਾ ਮੇਰੇ ਵੀਰੋ ਕੈਨੇਡਾ ਦੇ ਵਿੱਚ ਰਹਿੰਦਾ ਹੈ, ਪੰਜ ਸੌ ਦੇ ਵੱਡੇ ਮਾਣ ਆ ਜਾਫੀ ਦੇ ਲਈ।
ਉਹ ਕਹਿੰਦੇ ਲਵ ਰੌਂਤੇ ਵਾਲੀ ਪੰਜ ਸੌ ਦੇ ਮਾਣ, ਸੋਨਾ ਕੈਨੇਡਾ ਨਾਲ ਕਹਿੰਦੇ ਜਸਮੇਲ ਢਿੱਲੋਂ, ਅਮਰਜੀਤ ਬਰਾੜ, ਸੁੱਖ ਬਰਾੜ ਪੱਤੋਂ ਵੱਲੋਂ ਮਾਨ ਸਨਮਾਨ। ਆਹ ਮੁੰਡੇ ਦੀ ਰੇਡ ਤੇ ਵੀ ਪੰਜ ਸੌ, ਜੇ ਜੱਫਾ ਲਾਦਾ ਜਾਫੀ ਦੇ ਨਹੀਂ।
ਲਓ ਪੰਜ ਸੌ ਦੇ ਮਾਣ ਹੋਣਗੇ ਮੇਰੇ ਮਿੱਤਰੋ। Uggoke ਵਾਲਾ ਕਾਲਾ ਉਹ ਐਕਸ਼ਨ ਬੁਆਏ, ਉਹ ਸਾਹਮਣੇ ਰੌਂਤੇ ਵਾਲਾ ਗੋਸਾ ਕਹਿੰਦੇ ਨਖਰੇ ਕਰਦਾ ਫਿਰਦਾ।
ਲੈ ਵੀ ਉੱਗੋਗਿਆਂ ਵਾਲਾ ਕਾਲਾ ਇੱਕ ਹੋਰ ਪਾ ਦੀ ਤੇ ਪੰਜ ਸੌ ਹੱਥਾਂ ਦੇ ਵਿੱਚ ਆ, ਵੱਡੇ ਤੇਰੇ ਮਾਣ ਹੋਣੇ ਆ। ਇੱਕ ਹੋਰ ਪਾ ਦੇ ਮਿੱਤਰਾ ਕਿ ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜਿਲ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ।
ਆਓ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਦੇਖ ਬਾਈ ਬੱਬੀ, ਇਹ ਕਹਿੰਦੇ ਆਉਣ ਵਾਲੇ ਸਮੇਂ ਦੇ ਵੱਡੇ ਸਟਾਰ ਖੇਡਦੇ ਆ। ਉਹ ਕਹਿੰਦੇ ਰੌਂਤੇ ਪਿੰਡ ਦੇ ਰਾਮ ਵਰਗੇ ਮੁੰਡੇ, ਕਹਿੰਦੇ ਕਮਲ ਵਰਗੇ ਆ, ਇਹ ਕਹਿੰਦੇ ਰੌਂਤੇ ਵਾਲਾ ਰਾਮ ਮੇਰੇ ਮਿੱਤਰੋ। ਪੰਜ ਸੌ ਦੇ ਮਾਣ
ਏ ਬੱਲੇ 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 ਬੱਲੇ, ਆਓ ਬੱਲੇ ਬੱਲੇ ਹੋ ਗਈ।
ਲਵ ਰੌਂਤਾ,
ਜੇ ਸਾਡੀ ਨਹੀਂ ਹੋਣਾ ਤਾਂ ਬੱਲੇ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਈ ਤੇ ਸਾਨੂੰ ਗੱਲ ਰੜਕੂ। ਕਬਜੇ ਦੀ ਪੈਲੀ ਵਾਂਗੂ ਡਾਂਗ ਖੜਕੂ, ਕਬਜੇ ਦੀ ਪੈਲੀ ਵਾਂਗੂ ਡਾਂਗ ਖੜਕੂ। ਰੇਡ ਪਈ ਹੋਈ ਆ, ਉਹ ਮੁੰਡਿਆਂ ਦਾ ਭਾਫਾ ਸਰੀਰ ਛੱਡਦਾ। ਹੁਣ ਕਹਿੰਦੇ ਰੈਡੀ ਲੀਟਰ ਚੋਂ ਬੁਲਬੁਲੇ ਬੁਲਬੁਲੇ ਫੁੱਟਣਗੇ। ਬੱਲੇ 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 ਬੱਲੇ, ਲਾ ਲਾ ਛੱਡਦਾ ਆਹ ਮੁੰਡਾ, ਲਾ ਲਾ ਛੱਡਦਾ। ਮੇਲਾ ਤਾਂ ਪੱਤੋ ਚੱਲਦਾ, ਮੇਲਾ ਤਾਂ ਪੱਤੋ ਚੱਲਦਾ। ਅਗਲੀ kabaddi ਕਹਿੰਦੇ ਦੁੱਲੇ ਦੀ ਪਈ ਹੋਈ ਮੇਰੇ ਵੀਰੋ।
ਲਵ ਰਾਏ ਕੈਨੇਡਾ ਸਾਡਾ ਵੀਰ, ਉਹ ਕਹਿੰਦਾ ਵੀ ਰੌਂਤੇ ਵਾਲਾ ਗੋਸਾ ਜਿੰਨੀਆਂ ਕਬੱਡੀਆਂ ਪਾਵੇਗਾ ਪੰਜ ਪੰਜ ਸੌ ਦੇ ਵੱਡੇ ਮਾਣ ਹੋਣਗੇ। ਲਵ ਰਾਏ ਕੈਨੇਡਾ ਵਾਲਾ ਸਾਡਾ ਵੀਰ। ਅਗਲੇ ਮੈਚ ਵਾਲੀਆਂ ਟੀਮਾਂ ਵੀ ਜਲਦੀ ਦੇ ਨਾਲ ਹੀ ਪਚੱਤਰ ਵਾਲੀਆਂ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ ਦੁੱਲੇ ਦੀ kabaddi ਪੈਂਦੀ ਮੇਰੇ ਮਿੱਤਰੋ। ਆਏ ਕਹਿੰਦੇ ਹਿੰਮਤਪੁਰੇ ਦੀ ਧਰਤੀ ਦਾ ਦੁੱਲਾ, ਚਾਰ kabaddi ਖਿਡਾਰੀ ਮੁੰਡੇ ਤਿਆਰ ਬਰ ਤਿਆਰ। ਉਹ ਵੱਡਾ ਮੇਲਾ ਮੇਰੇ ਮਿੱਤਰੋ।
ਏ ਬੱਲੇ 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 ਬੱਲੇ, ਪੱਤੋ ਜਸਾਨ ਭੜਪੇ। ਓ ਬਹਿ ਜਾ ਬਹਿ ਜਾ ਹੋ ਗਈ ਮਿੱਤਰੋ, ਮੁੰਡੇ ਭਿੜ ਪਏ। ਓ ਚਿੱਟੀਆਂ ਤੇ ਲਾਲ ਨੀਕਰਾਂ ਵਾਲੇ ਵਿੱਚ ਪੱਤੋ ਦੇ।
ਇਹ ਕਹਿੰਦੇ ਗੋਰਾ ਹੈ ਮੇਰੇ ਮਿੱਤਰੋ, ਇਹ ਕਹਿੰਦੇ ਰੌਂਤੇ ਵਾਲਾ ਗੋਰਾ ਬੱਲੇ ਬੱਲੇ ਕਰਵਾ ਗਿਆ ਬਾਈ। ਜੇ ਸਵਾਦ ਆਉਂਦਾ ਤੇ ਤਾੜੀ ਬਾਰੇ ਕੀ ਖਿਆਲ ਹੈ? ਸਿਰੇ ਦਾ ਮੈਚ।
ਉਧਰ ਕਹਿੰਦੇ ਉਧਰ ਚੈਨਾ ਮੈਂਬਰ ਰੌਂਤੇ ਵਾਲਾ ਪੰਜ ਸੌ ਰਾਮ ਲਈ ਪੁੱਜਦੇ ਕਰਦਾ। ਲੈ ਵੀ ਜਗਦੇਵ, ਉਹ ਚਿੱਟੀ ਪੱਟੀ ਦੇ ਪੰਜ ਸੌ। ਇਧਰਲੇ ਪਾਸੇ ਪਈ ਹੋਈ kabaddi, ਉਧਰ ਕਹਿੰਦੇ ਪੰਜ ਸੌ ਲੱਗਾ ਹੋਇਆ। ਉਹ ਗਿੰਦੀ ਦਾ ਜੱਫਾ ਜੋਧਾ ਧੂੜਕੋਟ ਕੈਨੇਡਾ ਵੱਲੋਂ ਪੰਜ ਸੌ, ਪੰਜ ਸੌ ਗਿੰਦੀ, ਉਹ ਗਿੰਦੀ ਉੱਗੋਗੇ।
ਲਓ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ। Uggoke ਵਾਲਾ ਗਿੰਦੀ ਕਹਿੰਦੇ ਮੁੰਡਾ ਚੋਟੀ ਚੋਟੀ ਦੇ ਸਟਾਰਾਂ ਨੂੰ ਜੱਫੇ ਲਾਉਂਦਾ ਮੇਰੇ ਮਿੱਤਰੋ। ਉਧਰ ਕਹਿੰਦੇ ਭੋਲੂ ਕੈਨੇਡਾ ਵਾਲਾ ਕਹਿੰਦਾ ਵੀ ਜਿੰਨੇ ਰੌਂਤੇ ਵਾਲੇ ਜੱਫੇ ਲਾਉਣਗੇ ਪਰ ਜੱਫੇ ਦਾ ਪੰਜ ਸੌ ਦਿੱਤਾ ਜਾਣਾ ਹੈ।
ਹੈਲੋ ਹੈਲੋ, ਉਧਰ ਕਹਿੰਦੇ ਜਿੰਦਰ ਪੱਤੋਂ, ਜੱਸੀ ਪੱਤੋਂ ਤੇ ਕਾਲਾ ਉੱਗੋਕੇ ਵਾਲੇ ਦਾ ਇੱਕ ਇੱਕ ਜੱਫਾ ਪੰਜ ਪੰਜ ਸੌ ਦਿੱਤਾ ਜਾਣਾ, ਪਰ ਜੱਫੇ ਦੇ ਪੰਜ ਪੰਜ ਸੌ ਦੇ ਮਾਣ। ਉਹ ਕਹਿੰਦੇ ਦੁੱਲਾ ਹਿੰਮਤਪੁਰਗਾ, ਉਹ ਦੁੱਲਾ ਕਿ ਰਾਹ ਦੇ ਵਿੱਚ ਬੈਠੀ ਸੀਗੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ,
ਆਓ ਦੁੱਲੇ ਆਵੇ ਟੋਕਰਾ ਚਕਾਈ ਆਣ ਕੇ।
ਕਿ ਟੋਕਰੇ 'ਚ ਭਾਰ ਹੈਗਾ ਸੱਖਣਾ, ਉਹ ਚੱਕਿਆ ਨਹੀਂ ਜਾਂਦਾ ਵੇ ਚਕਾ ਦੇ ਮੱਖਣਾ, ਜੱਗ ਉੱਤੇ ਜਾਵੇਂਗਾ ਜਵਾਨੀ ਮਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਪਈ ਹੋਈ ਰੇਡ ਬਸੰਤ।
ਆਓ ਉਗੋਕੇ ਵਾਲਾ, ਉਗੋਕੇ ਵਾਲਾ, ਕਾਲਾ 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 ਮੇਰੇ ਮਿੱਤਰੋ, ਕਾਲਾ ਕਹਿੰਦੇ ਕਹਿਰ ਕਰ ਗਿਆ ਪੰਜ।
ਹਾਂ ਲੈ ਵੀ ਵੀਰ ਤੁਸੀਂ ਦੇ ਦਿਓ, ਕਾਲੇ ਦਾ ਜੱਫਾ ਲੱਗ ਗਿਆ ਤੇ ਮਾਇਆ ਤੁਸੀਂ ਦੇ ਦਿਓ, ਮੇਰੀ ਬੇਨਤੀ, ਮੈਂ ਨਾਂ ਬੋਲਦੇ ਆ।
ਹਾਂ,
ਜਿੰਦਰ ਪੱਤੋਂ ਤੇ ਨਾਲ ਜੱਸੀ ਪੱਤੋਂ ਵੱਲੋਂ ਉਹ ਵੀਰ ਮਾਣ ਕਰਦੇ ਆ। ਹੁਣ ਬਣੀ ਇੱਕ ਸਾਰ ਜੋੜੀਆਂ, ਹੁਣ ਬਣ ਗਿਆ, ਹੁਣ ਬਣੀਆਂ ਮੇਰੇ ਯਾਰ ਜੋੜੀਆਂ, ਹੁਣ ਬਣੀਆਂ।
ਗਿੰਦਰ ਪੱਤੋ ਤੇ ਕਹਿੰਦੇ ਜੱਸੀ ਪੱਤੋ ਸਾਡੇ ਵੱਡੇ ਵੀਰ ਕਹਿੰਦੇ ਕਾਲੇ ਦੇ ਵੱਡੇ ਮਾਣ ਕਰ ਰਹੇ ਐ। ਵੀਰਾਂ ਦਾ ਬਹੁਤ ਬਹੁਤ ਸਤਿਕਾਰ ਮੇਰੇ ਵੀਰੋ। ਔਰ ਕਹਿੰਦੇ ਰੌਂਤੇ ਵਾਲੇ ਜਿੰਨੇ ਜੱਫੇ ਲਾਉਣਗੇ, ਭੋਲੂ ਕੈਨੇਡਾ ਕਹਿੰਦਾ ਵੀ ਪੰਜ ਪੰਜ ਸੌ ਦੇ ਮਾਣ ਹੋਣਗੇ। ਸਾਡਾ ਕਹਿੰਦੇ ਸੁੱਖ ਬਰਾੜ ਬਾਈ ਉਚੇਚੇ ਤੌਰ ਤੇ ਕਹਿੰਦੇ ਇੰਡੀਆ ਪੁੱਜਿਆ ਹੋਇਆ ਮੇਰੇ ਵੀਰੋ। ਕੱਲ ਨੂੰ ਦੁਨੀਆ ਦੇ ਵੱਡੇ ਵੱਡੇ ਸਟਾਰ ਜਿਹੜੇ ਪੁੱਜਣ ਜਾ ਰਹੇ ਐ। ਚੋਟੀ ਦੀਆਂ ਅੱਠ ਟੀਮਾਂ ਦੇ ਕਹਿੰਦੇ ਮੁਕਾਬਲੇ ਖੇਡੇ ਜਾਣੇ ਐ।
ਲੈ ਲੈ ਵੀ ਵੀਰਾ, ਠੰਡੇ ਠਾਰ ਪਾਣੀ ਦੀ ਘੁੱਟ ਭਰ ਮੁੰਡਿਆ, ਪਾ kabaddi ਜਵਾਨਾ ਖੇਡ ਮੈਦਾਨ, ਤੇਰਾ ਪੰਜ ਸੌ ਮੇਰੀ ਮੁੱਠੀ ਦੇ ਵਿੱਚ ਆ ਤੇ ਵੱਡੇ ਮਾਣ ਤੇਰੇ ਵੀ ਕਰਨੇ ਆ। ਪਰ ਦੁੱਲਾ ਫੇਰ ਆ ਗਿਆ, ਦੁੱਲੇ ਦੀ ਪਈ ਰੇਡ ਕਿ ਸੁਰਖਪੁਰਗਾ ਦੁੱਲਾ ਰੇਡ ਪਾਉਂਦਾ ਧਰਤੀ ਦੇ ਵਿਛ ਕੇ, ਗੋਗੋ ਰੁੜਕੀ ਦਾ ਬੰਦਾ ਫੜਿਆ ਨਾ ਖਿਸਕੇ, ਸੈਦੋਕੇ ਦਾ ਨੀਲਾ ਕੌਡੀ ਪਾਉਂਦਾ ਇਹ ਦਿਮਾਗ ਨਾਲ, ਫਰੰਦੀਪੁਰ ਦਾ ਗੋਪੀ ਨੰਬਰ ਲੈਂਦਾ ਡਾਂਗ ਨਾਲ। ਪਰ ਇੱਧਰ ਪਾਸੇ ਵੇਖਾਂਗੇ ਓ
ਆਓ ਬੱਲੇ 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 ਬੱਲੇ, ਆਓ ਰੌਂਤੇ ਵਾਲਾ ਕਹਿਰ ਕਰ ਗਿਆ।
ਏ
ਆਓ ਰੌਂਤੇ ਵਾਲਾ ਰਾਮ ਕਹਿੰਦੇ, ਆਓ ਰੌਂਤੇ ਵਾਲਾ ਰਾਮ ਕਹਿਰ ਕਰ ਗਿਆ ਮੇਰੇ ਮਿੱਤਰੋ।
ਏ ਰਾਮ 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 ਰਾਮ,
ਓ ਬਾਈ ਜੱਫਾ ਕਿਵੇਂ ਲੱਗਿਆ?
ਆ ਜੱਫਾ ਪੰਜ ਸੌ ਦਾ ਸਾਡਾ ਕਹਿੰਦੇ ਸਾਡਾ ਵੀਰ ਆ ਕਹਿੰਦੇ ਸੋਨਾ ਪੱਤੋ ਕੈਨੇਡਾ ਨਾਲ ਜਸਮੇਲ ਢਿੱਲੋਂ ਅਮਰਜੀਤ ਬਰਾੜ ਹੋਣਾ ਵੱਲੋਂ ਆ ਜੱਫਾ ਵੀ ਕਹਿੰਦੇ ਪੰਜ ਸੌ ਦਾ।
ਲੈ ਵੀ ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਉਧਰ ਜਿੰਦਰ ਪੱਤੋ ਤੇ ਜੱਸੀ ਪੱਤੋ ਸਾਡੇ ਵੀਰ ਕਹਿੰਦੇ ਵੀ ਜਿੰਨਾ ਕਾਲੇ ਜੱਫਾ ਲਾਵੇਗਾ ਉਹਨੇ ਪੰਜ ਪੰਜ ਸੌ ਦੇ ਮਾਣ।
ਏ ਬੱਲੇ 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 ਬੱਲੇ,
ਓ ਦੀਪਾ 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 ਦੀਪਾ, ਓ ਦੀਪਾ ਉਗੋਕੇ ਵਾਲਾ, ਓ ਦੀਪਾ ਦੀਪਾ ਉਗੋਕੇ ਵਾਲਾ ਮੇਰੇ ਮਿੱਤਰੋ, ਉਹ ਸਿਰਾ ਕਰਵਾ ਗਿਆ।
ਆ ਦੀਪਾ ਕਿ ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪੈਣਾ ਸ਼ਰਦਈ, ਜੇਠ ਦੀ ਨਜ਼ਰ ਬੁਰੀ, ਮੈਂ ਗੋਡਿਆਂ ਪਰਨੇ ਪਈ। ਆਹ ਵੇਖ ਉਧਰ ਕੀ ਬਣੀ ਜਾਂਦਾ। ਉਧਰ ਸਾਡੇ ਬਹੁਤ ਸਤਿਕਾਰਯੋਗ ਨੇ ਖੜਮਕ ਭਾਰਤੀ ਜੀ, ਜਿਨ੍ਹਾਂ ਵੱਲੋਂ ਕਹਿੰਦੇ ਇਕਤਾਲੀ ਹਜ਼ਾਰ ਇਕੱਤੀ ਹਜ਼ਾਰ ਦਿੱਤਾ ਜਾਣਾ, ਜਿਹੜੀਆਂ ਟੀਮਾਂ ਫਾਈਟ ਸੈਂਕੜ ਆਉਣਗੀਆਂ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵੱਡੀ ਸ਼ਖਸੀਅਤ ਆ, ਵੱਡਾ ਧੰਨਵਾਦ ਕਰਾਂਗੇ।
ਉਧਰ ਭੋਲੂ ਕੈਨੇਡਾ ਸਾਡਾ ਵੱਡਾ ਬਾਈ ਰਾਮ ਦੇ ਜੱਫੇ ਦੇ ਉੱਪਰ ਹਜ਼ਾਰ ਰੁਪਏ ਦੇ ਵੱਡੇ ਮਾਣ ਪੁੱਜਦੇ ਕਰਦੇ ਐ। ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ। ਭੋਲੂ ਕੈਨੇਡਾ ਕਹਿੰਦੇ ਚੇਚੇ ਤੌਰ ਤੇ ਆਇਆ ਹੋਇਆ। ਹਾਂ, ਰਾਮ ਨੇ ਜੱਫਾ ਲਾਇਆ। ਬਾਈ ਜੇ ਕੋਈ ਅੰਗਾ ਪੈਰਾਂ ਦਾ ਸਿਆਣਾ ਤੇ ਯਾਰ ਗਰਾਊਂਡ ਦੇ ਵਿੱਚ ਆਵੇ, ਖਿਡਾਰੀ ਦੀ ਜਿਹੜੀ ਉਂਗਲ ਨਿਕਲ ਗਈ ਹੈ, ਅੰਗਾ ਪੈਰਾਂ ਦਾ ਸਿਆਣਾ। ਹਾਂ, ਭੋਲੂ ਕੈਨੇਡਾ ਸਾਡਾ ਵੀਰ ਕਹਿੰਦਾ ਵੀ ਜੇ ਹੁਣ ਰਾਮ ਜੱਫਾ ਲਾਉਂਦਾ ਤੇ ਹਜ਼ਾਰ ਦੇ ਵੱਡੇ ਮਾਣ ਰੌਂਤੇ ਵਾਲੇ ਰਾਮ ਦੇ ਲਈ ਹੋਣਗੇ।
ਸੋਨੀ ਕੋਟ ਕਰੋੜ ਵਾਲਾ ਵੀਰ ਜਰੂਰ ਦੇਖੀ ਮੁੰਡੇ ਨੂੰ, ਕਿਉਂਕਿ ਜਿਹੜੇ ਪੁਰਾਣੇ ਖਿਡਾਰੀ ਜਿਹਨੂੰ ਤਜਰਬਾ, ਵਾਹਿਗੁਰੂ ਮਿਹਰ ਕਰੇ ਕਿਸੇ ਦੀਆਂ ਏਦਾਂ ਉਂਗਲਾਂ ਨਾ ਨਿਕਲਣ, ਸੱਟਾਂ ਫੇਟਾਂ ਨਾ ਲੱਗਣ, ਪਰ ਵੀਰ ਹੌਸਲਾ ਨਹੀਂ ਹਾਰਨਾ। kabaddi ਪਈ ਹੋਈ ਆ।
ਲਓ kabaddi ਪਈ ਹੋਈ ਹੈ, ਰੌਂਤੇ ਵਾਲਾ ਰਾਮ ਜੱਫਾ ਲਾਉਂਦਾ ਤੇ ਭੋਲੂ ਕੈਨੇਡਾ ਕਹਿੰਦਾ ਵੀ ਹਜ਼ਾਰ ਦੇ ਵੱਡੇ ਮਾਣ ਹੋਣਗੇ। ਲਓ ਰਾਮ ਤੇ ਮੋਟਾ, ਉਹ ਮੋਟਾ ਤੇ ਰਾਮ, ਪਰ ਉਗੋਕੇ ਵਾਲਾ ਕਹਿੰਦੇ ਮੋਟਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। kabaddi ਪਚੱਤਰ ਕਿਲੋ ਦੀਆਂ ਟੀਮਾਂ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਲਓ ਗੋਸੇ ਦੀ ਕਹਿੰਦੇ kabaddi ਪੈਂਦੀ ਹੈ
ਲਓ ਰੌਂਤੇ ਵਾਲੇ ਗੋਸ਼ੇ ਦੀ kabaddi ਪੰਜ ਸੌ ਦੀ ਸੋਨਾ ਪੱਤੋ ਕੈਨੇਡਾ, ਨਾਲ ਜਸਮੇਲ ਢਿੱਲੋਂ ਜੀ, ਅਮਰਜੀਤ ਬਰਾੜ, ਨਾਲ ਕਹਿੰਦੇ ਬਾਈ ਸੁੱਖ ਬਰਾੜ ਪੱਤੋਂ। ਆਹ ਮੁੰਡਾ ਕਹਿੰਦੇ ਗਿੰਦੀ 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 ਜੋਧਾ ਜੋਧਾ ਧੂੜ ਕਰੜ ਸੀ ਕੈਨੇਡਾ। ਪੰਜ ਸੌ ਪੰਜ ਸੌ ਜੇ ਜੱਫਾ ਲੱਗ ਗਿਆ ਜਾਫੀ ਦਾ ਇੱਕ ਹਜ਼ਾਰ ਇੱਕ ਹਜ਼ਾਰ ਇੱਕ ਹਜ਼ਾਰ, ਬੱਲੇ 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 ਇੱਕ ਹਜ਼ਾਰ।
ਕਿ ਕਰਤਾ ਕਹਿਰ ਸੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਕਿ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਇਹ ਕਹਿੰਦੇ ਗਿੰਦੀ ਮੇਰੇ ਵੀਰੋ ਇੰਗਲੈਂਡ ਦੇ ਕਹਿੰਦੇ ਚੌਥੇ ਨੰਬਰ ਦਾ kabaddi ਖਿਡਾਰੀ ਜਿਹੜਾ ਜਾਫੀ ਰਿਹਾ। ਹਾਂਜੀ ਮਨਦੀਪ ਜੀ।
ਹਾਂ, ਜਿੱਥੇ ਰਹਿੰਦਾ ਮਾਝੇ ਦਾ ਫੋਰ ਬਾਈ ਫੋਰ ਪ੍ਰਮੋਟਰ ਬਿੱਲਾ ਗਿੱਲ ਦੀ ਨਿਲ ਗਿਆ, ਚੇਅਰਮੈਨ ਆ ਸਾਊਥ ਵਾਲ kabaddi ਕਲੱਬ ਦਾ, ਜਿਹਦਾ ਪਿਆਰ ਸੁੱਖ ਬਰਾੜ ਪੱਤੋ ਕੈਨੇਡਾ ਵਾਲੇ ਭਾਈ ਦੇ ਨਾਲ। ਯਾਰੇ ਜੱਟ ਦੀ ਤੂਤ ਦਾ ਮੋਛਾ ਤੇ ਕਦੇ ਨਾ ਵਿਚਾਲੋਂ ਟੁੱਟਦੀ।
ਲੈ ਵੀ ਬਾਈ ਕੀ ਰੌਲਾ ਗੋਲਾ, ਬਹੁਤ ਵਧੀਆ ਮੈਚ ਚੱਲੀ ਜਾਂਦਾ ਸੀਗਾ।
ਉਧਰ ਕਹਿੰਦੇ ਸੀਰਾ ਮੱਲਾ, ਉਹ ਵੀ ਸਾਡਾ ਜਿਗਰੀ ਯਾਰ ਆ, ਘੈਂਟ ਭਰਾ, ਉਹਦਾ ਵੀ ਧੰਨਵਾਦ ਕਰਾਂਗੇ। ਸਾਰੇ ਵੀਰ ਨੇ ਸਾਡੇ kabaddi ਦੀ ਸਪੋਰਟ ਕਰਦੇ ਆ।
ਲੈ ਵੀ ਬਾਈ ਜੇ ਕੋਈ ਅੰਗਾ ਪੈਰਾਂ ਦਾ ਸਿਆਣਾ ਹੈ ਸਾਡਾ ਵੀਰ, ਉਹ ਜ਼ਰੂਰ ਗਰਾਊਂਡ ਦੇ ਵਿੱਚ ਆਵੇਗਾ। kabaddi ਖਿਡਾਰੀ ਦੀ ਜਿਹੜੀ ਉਂਗਲ ਨਿਕਲ ਗਈ ਹੈ, ਇਹ ਵੀਰ ਸਾਡੇ ਅੰਗਾਂ ਪੈਰਾਂ ਦਾ ਸਿਆਣਾ ਕੋਈ ਜਿਹੜਾ ਉਹ ਜ਼ਰੂਰ ਗਰਾਊਂਡ ਦੇ ਵਿੱਚ ਆ ਜਾਵੇਗਾ। ਸਾਰੀ ਪ੍ਰਬੰਧਕੀ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਐਨ ਆਰ ਆਈ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਹਾਂ।
ਉਧਰ ਕਹਿੰਦੇ ਜੇ ਰਾਮ ਜੱਫਾ ਲਾਊ ਤੇ ਪਤੋਲਾ ਚਮਕੌਰ ਕਹਿੰਦਾ ਵੀ ਗਿਆਰਾਂ ਸੌ ਦਿੱਤਾ ਜਾਣਾ। ਇਹ ਹੁੰਦੀ ਗੱਲ। ਵੀਰ ਮਾਇਆ ਵੀ ਲਾ ਰਹੇ ਆ ਤੇ ਮਾਣ ਵੀ ਕਹਿੰਦੇ ਬਣਦੇ ਕਰ ਰਹੇ ਆ, ਜਿਵੇਂ ਮੁੰਡੇ ਜੱਫੇ ਲਾ ਰਹੇ ਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਜਿਹੜੀਆਂ ਰੇਡਾਂ ਬਾਕੀ ਆਪਾਂ ਪਵਾਈਏ, ਮੈਂ ਜਿਹੜਾ ਕੰਟੀਨਿਊ ਕਰ ਗਏ ਫਿਰ ਪਝੱਤਰ ਦੀਆਂ ਟੀਮਾਂ ਸੱਦੀ ਵੀਰਿਆ, ਪਝੱਤਰ ਦੀਆਂ।
ਪਚੱਤਰ ਵਾਲੀਆਂ ਟੀਮਾਂ ਵੀ ਅਗਲੇ ਮੈਚਾਂ ਦੇ ਲਈ ਵਾਰਮ ਅਪ ਰਹਿਣਗੀਆਂ ਵੀਰੇ। ਟੀਮਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਮੈਚਾਂ ਦੇ ਅਨੁਸਾਰ ਕੌਣ kabaddi ਪਾਵੇਗਾ, ਗੱਲ ਸਮੇਂ ਦੀ ਹੈ।
ਮੈਨੂੰ ਲੱਗਦਾ ਵੀ ਆ ਰੇਡਾਂ ਜਿੱਤ ਹਾਰ ਵਾਲੀਆਂ ਪੈਣ ਲੱਗੀਆਂ। ਟਰਾਲੀਆਂ ਦੇ ਬੈਠੇ ਜਿਹੜੇ ਇੱਕ ਵਾਰੀ ਰੌਲਾ ਜਾ ਪਾ ਕੇ।
ਲਓ ਦੁੱਲਾ ਆ ਗਿਆ, ਦੁੱਲਾ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਭੋਲੂ ਕੈਨੇਡਾ ਵਾਲਾ ਕਹਿੰਦਾ ਵੀ ਜੇ ਰਾਮ ਜੱਫਾ ਲਾਵੇਗਾ ਤੇ ਦੋ ਹਜ਼ਾਰ।
ਚਮਕੌਰ ਵੱਲੋਂ ਗਿਆਰਾਂ ਸੌ, ਗਿਆਰਾਂ ਸੌ।
ਓ ਬੱਲੇ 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 ਬੱਲੇ। ਓ ਬਾਈ ਦੁੱਲੇ ਦੀਆਂ ਰੇਡਾਂ ਕਿਵੇਂ ਲੱਗਦੀਆਂ? ਸਿਰਾ ਹੋ ਗਿਆ ਮਨਦੀਪ ਸਿੰਘ, ਸਿਰਾ ਹੋ ਗਿਆ।
ਬਹੁਤ ਬਹੁਤ ਧੰਨਵਾਦ। ਆਦਾ ਮੈਚ ਕਾਹਦਾ ਨਿਗਰੀ ਅੱਗ ਆ, ਜਿਵੇਂ ਮਾਝਰੀ ਧਰਤੀ ਤੇ ਸ਼ੋਅ ਮੈਚ ਨਹੀਂ ਚੱਲਦਾ ਹੁੰਦਾ, ਇਦਾਂ ਪਟਾਕੇ ਪਏ ਅੱਜ।
ਅੱਜ ਦੇ kabaddi ਕੱਪ ਦੇ ਵਿੱਚ ਰਾਜੂ ਪੱਤੋ ਅਮਰੀਕਾ ਵਾਲਾ ਸਾਡਾ ਵੱਡਾ ਬਾਈ ਕਹਿੰਦੇ ਉਸ ਵੀਰ ਦੇ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ ਮੇਰੇ ਮਿੱਤਰੋ। ਰਾਜੂ ਪੱਤੋ ਅਮਰੀਕਾ ਵਾਲਾ ਸਾਡਾ ਵੱਡਾ ਬਾਈ।
ਉਧਰ ਕਹਿੰਦੇ ਸੋਨਾ ਕੈਨੇਡਾ ਤੇ ਨਾਲ ਜਸਮੇਲ ਢਿੱਲੋਂ।